14,000 ਦੀਆਂ ਹੋ ਗਈਆਂ, 14,000 ਦੀਆਂ ਦੇਣੀਆਂ।
100 ਪਿੱਛੇ ਭੱਜ ਗਏ।
ਉਹ 18 ਵਾਲਾ ਖੜਾ ਤੂੰ।
ਕਿਹੜਾ 18 ਵਾਲਾ ਦਿੰਨਾ
ਉਹ ਟਾਈਮ ਗਿਆ।
ਅੱਜ ਨਵੇਂ
ਨਵੇਂ ਤੋਂ ਚੱਲੋ,
ਪੂਰਾ 14। ਇਹਨੂੰ ਮਰੇ ਇੱਧਰ ਕਰ ਵੀਡੀਓ।
ਪਹਿਲਾਂ ਉਹਦਾ ਟੱਪ ਗਿਆ।
ਆਹ ਕਦੀਆਂ ਕਦੇੜਾ ਦੋਨਾਂ ਦਾ 14,000 ਦਿੰਨਾ।
ਇਹਨਾਂ ਦਾ 100 ਰੁਪਏ ਦਾ ਲਿਖਾਈ ਪਿੱਛੇ ਰੌਲਾ।
ਅੱਗੇ ਨਾ ਹੁਣ ਦਾ ਰੌਲਾ ਪੈਣਾ।
ਲਿਖਾਈ ਪਿੱਛੇ ਰੌਲਾ
ਮੰਡੀ ਪੈਂਦੇ ਨਾ।
ਇਹਨਾਂ ਦਾ ਲਿਖਾਈ ਪਿੱਛੇ ਰੌਲਾ ਪਿਆ।
ਰਲਾਈ ਲਿਖਾਈ ਲਖੋਈ ਦਾ ਰੌਲਾ ਛੱਡ ਤੂੰ। ਪੂਰੇ ਆਪਦੇ 14 ਚੱਕ ਲਿਖਾਈਆਂ ਲਖੋਈਆਂ ਦੇ ਆਪੇ ਦੇਖਾਂਗੇ।
ਨਹੀਂ, ਮੇਰੀ ਗੱਲ ਚੰਗਾ ਹੀ ਛੱਡ।
ਹਾਂ। ਬੱਚਨ ਲਾ ਦੇਣਗੇ ਬੀਬਾ।
ਹਾਂ, ਇੱਥੋਂ ਚੱਲ ਪੈਣਾ।
ਇੱਥੋਂ ਚੱਲਣ ਨੇੜੇ।
ਉਦੋਂ ਹੁਣ 18,000 ਲਾ ਕੇ 14,000 ਕਿਵੇਂ ਦੇ ਦੂੰ? ਤਾਂ ਦੇਖੋ ਵੀ ਮੈਂ 15 16 ਆ ਲਾਈ ਬੇਟਾ, ਪਿੰਡ ਦਾ ਸਾਡਾ ਬੰਦਾ।
ਉਹ 15 ਦੀ ਦੇ ਦੇ ਯਾਰ।
ਕਿਹੜਾ?
ਆ ਵੇ ਸਾਡੇ ਕੋਲ।
ਫਿਰ ਆਪਦੀ ਲਿਹਾਜ਼ ਬੜੀ ਪਕਾਉਣਾ ਤੂੰ। ਆ ਚੱਕ ਹੋ ਗਈਆਂ 16,000 ਚ ਤੇਰੇ ਪਿੰਡ ਵਾਲੇ ਦੀਆਂ। ਚੱਕ ਫੜ ਲੈ, ਮੰਨ ਜਾ ਹੁਣ।
ਓਏ। ਫੜ ਲੈ।
ਮੈਂ ਤਾਂ ਹੁਣ ਤਾਂ ਮੈਂ ਤਾਂ ਦਵਾਉਂਦਾ।
ਚੱਲ ਐਵੇਂ ਕਰ ਯਾਰ, ਮੈਂ ਹੋਰ ਰੁਪਇਆ 17,000 ਫੜਾ, ਖਾਈ ਤੂੰ ਲਿਖਾਉਣੀ, ਲਿਖਾਈ ਤੂੰ ਕਰ ਦੇ। ਆ ਜਾ।
ਉਹ ਸਿੱਧਾ 18 ਹੀ ਕਰ ਲੋ, 18 ਹੀ ਕਰ ਲੋ।
ਦੋਨੇ ਹੱਥਾਂ 'ਚ ਲੱਡੂ ਰੱਖਦਾ।
ਇਹ 18,000 20,000 ਤੋਂ ਘੱਟ ਵੀ ਨਹੀਂ।
ਉਹ ਡਿੱਗ ਪਿਆ ਥੱਲੇ ਉਹ।
ਫਿਰ ਤੋਂ ਬਾਅਦ 20 ਨਹੀਂ, ਫਿਰ ਵੀ ਨਹੀਂ।
ਬੀੜੀਆਂ ਵੀ ਮਸਤਾਨਾ ਪੈਂਦਾ ਹੈ ਵੀ ਬੰਦਾ ਮਸਤਾਨਾ।
ਮੋੜ ਕੇ ਲੈਣੇ ਲੋਕ ਕਿਉਂ?
ਮੈਂ ਤੁਸੀਂ ਲੈਂਦੇ ਹੋ।
ਇਹ ਤਾਂ 14,000 ਤੇ ਹੀ ਚੱਲਦੀਆਂ, ਜੇ ਚੱਲਦੀਆਂ ਤਾਂ ਪੈਸੇ ਕਿਹੜਾ ਉੱਤੇ ਬਣਦੇ।
ਫਿਰ ਜਾਓ।
15 ਚਲਾਤਾ ਬਾਈ।
15 ਵੀ ਚੱਲਦਾ ਉਹ ਉੱਤੇ ਬੰਨ ਦੇ ਕਰਕੇ।
ਇਹ 16 ਪਿੰਡ ਦਾ ਲਾਈ ਬੇਟਾ 18,000।
ਤੇਰੇ ਪਿੰਡ ਦਾ ਤਾਂ ਕਮਲਾ ਹੈ, ਉਹੀ ਹਜ਼ਾਰ ਅਸੀਂ ਬਣਾਵਾਂਗੇ।
ਮਨਜੀਤ ਨੂੰ ਦਵਾਉਣਾ, ਮੈਂ ਕਦੋਂ ਲੈਂਦਾ?
ਕਿਹੜਾ ਮਨਜੀਤ ਹੈ?
ਕੋਟ ਫੱਤਿਆਂ ਨੂੰ ਪੁੱਛੋ ਉਹਨੂੰ।
ਆਹ ਮਨਜੀਤ ਹੈ।
ਮੈਂ ਤਾਂ ਨਹੀਂ ਲੈਂਦਾ।
ਹਾਂ।
ਕੋਟ ਫੱਤੇ।
ਚੱਲਦੀਆਂ ਲੱਤਾਂ ਭਾਰ ਓਏ।
ਕੌਣ ਲੈਂਦਾ?
ਨਾਲ ਹੀ ਹੋ ਗਈ 15 ਦਿਨ ਵਾਲੀ ਗੱਲ।
ਉਹ ਤਾਂ 20 ਦਿਨਾਂ ਦੀ ਗੱਲ ਹੋ ਗਈ ਜਿੱਦੇ ਮੈਂ ਗਿਆ ਸੀ।
ਜਿਹੜਾ ਅੱਜ ਵਾਲਾ ਲੱਗ ਗਿਆ ਤਾਂ ਮੁੜ ਕੇ ਆਉਂਦਾ ਨਹੀਂ ਤੇ ਨਹੀਂ।
ਇਹਨਾਂ ਨੂੰ ਨਹੀਂ ਪਤਾ ਲੈਂਦਾ ਕੌਣ ਹੈ। ਲੈਂਦੇ ਤਾਂ ਇਹ ਸਾਰੇ ਆ।
ਨਹੀਂ, ਸਾਰਾ ਹੀ
ਖੜੇ ਆ, ਖੜੇ ਆ, ਖੜਾ।
ਦੇਸੀ ਵੀ ਭਾਲਦੇ ਬਥੇਰੇ, ਥਾਂ ਨਹੀਂ ਮਾਲ ਦੇਸੀ। ਹੁਣ ਬੜੇ ਬੜੇ ਤੇ ਬੀਟਲਾਂ ਚ ਲੋਕ।
15 ਵਾਲੇ ਤਾਂ ਅਸੀਂ 15 ਵਾਲੇ ਤਾਂ ਅਸੀਂ ਖੜੇ ਆ ਦੋ।
ਲੜਕੇ ਰੁਪਏ ਬਹੁਤ ਲੱਗ ਗਏ।
ਨਾ ਮਾਂ ਲੜੇ ਨਾ ਪਿਓ, 15 ਵਾਲੇ ਖੜੇ ਆ ਦੋ।
ਦੋਨੇ ਆਸ ਵਿੱਚ ਰਾਇ ਕਰੋ ਫਿਰ ਵੀ ਕਿੰਨੇ ਦੇ ਲੈਂਦੇ ਹੋ।
ਬਾ ਕਰ ਲੀਆਂ 15 ਦੀਆਂ ਹੋ ਗਈਆਂ, ਚਲੋ ਲਿਖਾਈ ਕਰਾਓ।
ਇੱਕ ਮਿੰਟ, ਭੱਜਣ ਵਾਲੀ ਗੱਲ ਹੈ ਫਿਰ ਤੁਸੀਂ 15 ਕਹੋ, 17 ਕਹਿੰਦਾ, ਬੋਲੋ।
15 ਬਾਈ 22,000 ਮੰਗਿਆ ਜੀ, ਬਾਈ ਤੋਂ ਕਿੰਨਾ ਘਟ ਗਿਆ?
ਜੱਥੇ ਵਾਲੀ ਦਾ।
ਮੈਨੂੰ ਚੜਨਾ ਪਊ ਤਾਂ।
ਉਹ ਜੱਥੇ ਵਾਲੀ ਖੜ ਕੇ
22,000 ਮੰਗਿਆ ਸੀ, ਬਾਈ ਤੋਂ ਕਿੰਨਾ ਘਟ ਗਿਆ?
ਬੋਲੋ ਖੜ ਕੇ ਜਿਹੜਾ ਬੋਲਦਾ।
ਮੰਗਣ ਨੂੰ ਤਾਂ 50 ਮੰਗ, ਤੇਰੀ ਚੀਜ਼ ਹੈ, 50 ਮੰਗ ਲੈ ਤੂੰ। ਅਸੀਂ ਕਿਹੜਾ ਤੈਨੂੰ ਰੋਕਦੇ ਆ?
ਰੌਲਾ 18,000।
ਉਹਨੂੰ ਛੱਡ ਪਰੇ, ਉਹਦਾ ਲੱਤਾਂ ਨਹੀਂ ਬਾਹਰ ਚੱਲਦੀਆਂ, ਉਹ ਖੜਾ ਐ ਕਰਦੀਆਂ ਲੱਤਾਂ।
ਕਹੀ ਜਾਂਦੇ ਆ।
100 ਰੁਪਏ ਵੀ ਘਟ ਗਿਆ ਉਹ ਲਿਆਂਦਾ।
ਉੱਤੇ ਪੁੱਛ ਕੇ ਦੇਖੀ।
ਉਹਦਾ ਗਿਆ ਕੰਮ ਯਾਰ।
ਕੇ ਦੇਖੀ, ਉੱਤੇ ਦਿਖਾਉਂਦੇ ਲੱਡੂਆਂ ਨਾਲ।
ਲੱਲੂ ਤੁੰਗਲ ਹੀ ਇਹਦੀ।
ਵੇਚਤੀ ਇੱਕ ਲੱਖ
ਤੁਲੇ ਦੇ ਤੁਲੇ ਦਾ ਹੱਥ ਨਾਲ ਹੱਥ ਲੱਗਦੀ ਹੈ।
ਲੱਤਾਂ ਕਰਦੀਆਂ ਭੈਣ।
ਕੁੱਲ ਬੰਦਾ ਜਾਣਦਾ ਤੁੰਗਲ ਦਾ।
ਉਹ ਤੈਨੂੰ ਮੈਂ ਤੇਰੇ ਘਰੇ ਵੀ ਜਾ ਕੇ ਆਇਆ, ਤੈਨੂੰ ਵੀ ਜਾਣਦਾ ਹੁਣ।
ਜਿਹੜਾ ਤੈਨੂੰ ਪੈਸੇ ਗਿਣਿਆ ਕੇ ਤੇਰੀ ਜੇਬ ਚ ਪਾ ਕੇ ਰੱਸੇ ਫੜ ਕੇ ਲੈ ਗਿਆ ਉਦੋਂ।
15,000 ਦੀਆਂ ਹੋ ਗਈਆਂ ਬਾਈ, ਠੀਕ ਆ, ਆ ਚੱਕ ਪੈਸੇ।
ਓ ਰੱਬ ਲੱਗਦੀ ਕਰੋ ਗੱਲ, ਰੱਬ ਲੱਗਦੀ। ਉਹ 17 ਕਹਿੰਦਾ, 15 ਕਹਿੰਦਾ, ਮੁੱਲ ਲਾਓ ਯਾਰ।
ਫਰਕ ਕੀ ਰਹਿ ਗਿਆ ਹੁਣ?
ਉਧਰ ਦੀ ਗੱਲ ਉਧਰ ਨਾਲ ਮੈਂ ਤਾਂ ਲਾ ਕੇ ਆਇਆ।
18000 ਉੱਥੇ ਲੱਗਿਆ ਮੰਡੀ ਤੇ ਯਾਰ।
ਪਿਛਲੀ ਮੰਡੀ।
ਮੈਨੂੰ
ਉਹ ਯਾਰ ਮੈਂ ਪੰਜਾਬੀ ਨੂੰ ਸਮਝਾ ਮੁਕਾਵਾਂ ਗੱਲ, 16 ਲਾਇਆ ਪਹਿਲੇ ਹੱਟੇ ਨੂੰ, 14 15 ਲਾ ਕੇ ਮੈਂ ਜੇ ਸਾਨੂੰ ਕਿਤੇ ਗੱਲ ਕਰਦਾ ਬੰਦਾ ਵਾਂਗੂ 17 ਨੂੰ ਉੱਤੇ ਪਾਉਂਦੇ ਸੀ। ਇਹਨੇ ਤਾਂ ਗੱਲ ਹੀ ਨਹੀਂ ਕਰੀ।
ਉਹਦੇ ਪੈਂਦੀਆਂ ਸੀ।
ਇਹਨੇ ਗੱਲ ਹੀ ਨਹੀਂ ਕਰੀ।
ਉਹਦੇ ਪੈਂਦੀਆਂ ਜਿੱਦੇ ਮੈਨੂੰ ਦਿਖਾ ਕੇ ਲੈ ਕੇ ਆਇਆ, ਹੁਣ ਨਹੀਂ ਪੈਂਦੀਆਂ।
ਔਰ ਇਹਨੇ ਗੱਲ ਹੀ ਨਹੀਂ ਕਰੀ ਉੱਤੇ।
ਨਾ ਮੈਨੂੰ ਮੋੜ ਕੇ ਨਾ ਮੁੜ ਕੇ ਫੇਰ
ਹੁਣ ਉਸ ਰੇਟ ਨਹੀਂ ਪੈਂਦੀਆਂ ਮੰਡੀ। ਪਤਾ ਨਹੀਂ ਵੀ ਉੱਥੇ ਕਿੰਨਾ ਮਿਲਦਾ ਬਾਈ।
ਐ ਨਹੀਂ ਤੁਹਾਨੂੰ ਕਹਿੰਦਾ, ਮੈਂ ਤੁਹਾਨੂੰ ਗੱਲ ਦੱਸੀ ਆ ਯਾਰ ਵੀ ਉੱਤੇ ਜੇ ਗੱਲ ਕਰਦਾ ਸਾਡੇ ਨਾਲ, ਇਹਦਾ ਕਹਿੰਦਾ 18,000, 18,000।
15,000 ਚ ਹੁਣ ਵੀ।
ਇਹਦੇ ਖੇਤ ਜਿੱਥੇ ਕੰਮ ਕਰਦਾ ਇਹ, ਉੱਥੇ ਇਹਦੇ ਖੇਤ ਗਏ ਸੀ।
ਸ਼ਿਕਾਰੇ ਦੇ ਟੈਂਪੂ 'ਚ ਪਾ ਦੇਣੀਆਂ
18,000, 18,000। ਮੈਂ ਉਹਨੂੰ ਤਿੰਨ ਵਾਰੀ ਕਿਹਾ ਮੈਂ ਵੇਚ ਲਾ, ਇਹਨੇ ਗੱਲ ਰਾਹ ਨਹੀਂ ਪਾਈ। ਜੇ ਮਾੜਾ ਜਿਹਾ ਵੀ ਰਾਹ ਛੱਡਦਾ ਮੈਂ 17 ਦੀਆਂ ਕਰਕੇ ਦਿੰਦਾ।
ਅੱਜ ਕਿਵੇਂ ਚੱਲੀ ਜਾਂਦਾ ਰਾਹ?
ਮੈਂ 17 ਦਾ ਰਾਹ ਕਰਦਾ, ਜੇ ਗੱਲ 18 18 ਆਈ ਕਰੀ ਗਿਆ ਬਸ। ਜੇ ਮਾੜਾ ਰਾਹ ਦਿੰਦਾ ਮੈਂ 17 ਦੀਆਂ ਕਰ ਦਿੰਦਾ।
ਉਹਦੇ ਠੰਡ ਸੀ ਬਾਈ, ਹੁਣ ਗਰਮੀ ਹੋ ਗਈ।
ਯਾਰ ਮੈਂ
ਤੇਰੀ ਗੱਲ ਹੀ।
ਅੱਜ ਕਿਹੜਾ ਬਿੱਲੀ ਛੱਕ ਮਾਰ ਗਈ? ਅੱਜ ਕਿਹੜਾ ਬਿੱਲੀ ਛੱਕ ਮਾਰ ਗਈ? ਕੋਈ ਨਹੀਂ, ਕੋਈ ਨਹੀਂ, ਕੋਈ ਮੰਡੀ ਫੇਰ ਆ ਜੂ ਤੇ।
ਮੇਰੀ ਗੱਲ ਸੁਣ, ਜਿਹੜਾ ਬੰਦਾ 20 ਕਿਲੋ ਵਾਲਾ ਨਾਗ ਬਣਾਉਂਦਾ ਸੀ ਨਾ, 5-6 ਕਿਲੋ ਵਾਲਾ ਨਾਗ ਬਣਾਉਂਦਾ ਦੁਕਾਨ ਤੇ ਹੁਣ।
ਕਿਲੋ ਵਾਲਾ ਆ।
ਇੰਨਾ ਇੰਨਾ ਤਾਂ ਲੱਗਦਾ ਅਗਲਾ।
ਉਹ ਲੱਗਦਾ ਫਿਰ।
ਉਹ ਖਾਂਦਾ ਹੁਣ ਗਰਮੀ 'ਚ ਬਈ ਮੀਟ?
ਮੀਟ ਕਿਹੜਾ ਖਾਊ?
ਕਿਹੜਾ ਖਾਂਦਾ ਮੀਟ ਬਈ ਗਰਮੀ 'ਚ, ਮੈਨੂੰ ਦੱਸੋ ਨਾ ਬੱਕਰੇ ਦਾ।
ਦੂਰ ਉਠਾ ਦੇ ਮੈਂ ਤਾਂ
ਉਹ ਯਾਰ ਤੇਰੀਆਂ ਤਾਂ 6-6 ਮਹੀਨੇ ਦੀਆਂ ਬੱਚੀਆਂ, ਗੱਲ ਤਾਂ ਜਿਹੜੀ ਗੱਲ
ਇਹ ਬਣ ਗਿਆ।
ਯਾਰ ਆ ਕੀ ਮਾਰਨਾ।
ਓਏ ਅਸੀਂ ਬਣਾਉਣ ਵਾਸਤੇ ਥੋੜੀ ਲੈਨੇ ਇਹਨੂੰ, ਇੰਨਾ ਇੰਨਾ ਚਿਰ ਰੱਖ ਕੇ ਫਿਰ ਤਾਂ ਅਸੀਂ ਬਣਾਈ ਖੜੇ ਆ।
ਸਾਰਿਆਂ ਦੇ ਖਾ ਲਾਂਗੇ ਥੋੜਾ ਥੋੜਾ ਦੇਖ।
ਤੁਸੀਂ ਲੈਣਾ ਕੀ ਤੁਸੀਂ ਆਪਦੇ ਪੁਗਦਾ ਲਾਓ, ਆਪਦੇ ਪੁਗਦੀਆਂ ਵੇਚੂ ਯਾਰ।
15,000 ਚ ਮੇਰੇ ਚੱਲਦੀਆਂ।
15 ਤਾਂ ਉਹ ਵੀ ਕਹਿੰਦਾ।
ਉਹ ਦੋਨਾਂ ਨੇ ਸਾਂਝਾ ਵਿਚਾਰ ਵਿਚਾਰ ਵਟਾਂਦਰਾ ਕਰਕੇ ਕਰਿਆ।
ਚੱਠੇ ਵਾਲੀਆਂ, ਚੱਠੇ ਵਾਲੀਆਂ।
ਵੱਡਾ ਖੜਾ।
ਉਹ 17 ਕਹੀ ਤੁਸੀਂ 15 ਕਹੀ।
ਵਿਚਾਰ ਵਟਾਂਦਰਾ ਕਰਕੇ ਲੈਤੀਆਂ ਸੀ।
ਸੌਦਾ ਲਾਓ ਫਿਰ ਭਾਈ ਜੀ, ਕਿਉਂ ਕਿ ਨਹੀਂ?
ਇਹ ਰਲੇ ਹੋਏ ਨੇ ਬਈ।
ਆ ਰਲੇ ਨਾ।
ਆ ਫਿਰ 18 ਤੋਂ ਤੁਸੀਂ ਤਾਂ ਚੜਾ ਰਹੇ ਹੋ, 20 ਦੀ ਚੜਾ ਰਹੇ ਹੋ, ਵਾਹ।
ਇੱਕ ਸੂਈ ਖੜਿਆ ਨਾ, ਨਹੀਂ ਬੰਦਾ ਵਾਧਾ ਹੁੰਦਾ ਇੱਕ।
ਦੋਸ਼ੀ।
ਉਹ ਮੈਂ ਤੁਹਾਨੂੰ ਗੱਲ ਇੱਕ ਹੋਰ ਦੱਸਦਾ ਤੁਹਾਨੂੰ ਫਿਰ ਮੈਂ ਗੱਲ ਓਏ ਕਿੱਥੇ ਆਏ ਓਏ ਖੜਦੀ ਹੁਣ, ਓਏ ਮੈਂ ਸਿਰੇ ਵਾਲੀ ਗੱਲ।
ਅੜੀ ਦੇ ਮੈਨੂੰ 100 ਰੁਪਏ ਤੇ। 18,000 ਦੀ ਕਰਤੀਆਂ।
ਉਹ ਗੱਲ ਸੁਣ।
ਓਏ ਕਿਤੇ ਆਏ ਨਾ।
ਜਿੱਥੇ ਤੇਰੇ 17 ਲੱਗਦਾ ਸੀ ਅੱਜ ਤੋਂ 20 ਦਿਨ ਪਹਿਲਾਂ, ਥੋੜੀ ਠੰਡ ਸੀਗੀ, ਜਿੱਥੇ 17 ਲੱਗਦਾ ਸੀ ਨਾ, ਉਹਦੇ 5-7 ਚੋਂ ਬਣਦਾ ਸੀ।
ਹੁਣ ਤੈਨੂੰ ਮੈਂ ਸਿਰੇ ਵਾਲੀ ਗੱਲ ਦੱਸਾਂ, ਮੈਂ ਜਾਣਾ। ਮੈਂ ਜਾਣਾ, ਮੈਂ ਹੋਰ ਪਸ਼ੂ ਉਹ ਗੱਲ ਸੁਣ।
ਹੁਣ ਨਹੀਂ ਬਣਦਾ ਯਾਰ। ਕਿੱਥੇ ਜਾਣਾ ਤੂੰ ਵਿਆਹ ਤੇ?
ਮੈਂ ਪਾਸੇ ਜਾਣਾ।
ਅੱਛਾ।
ਮੈਂ ਤੁਹਾਨੂੰ ਪੰਜਾਬੀ ਚ ਐ ਸਮਝਾਉਣਾ ਵੀ 15 ਲੱਖ ਇਸ ਤੱਕ ਤੇ ਇਸ ਗੱਲ ਚ ਨਾ ਰਹਿ ਜਾਓ ਵੀ ਉਹ ਬੁੱਟ ਫਿਰਦਾ, ਇਹਨੇ ਪਤਾ ਹੀ ਨਹੀਂ ਮੇਰੇ ਵਰਗੇ ਕਿੰਨੇ ਕੁ ਤੌਰ ਤੇ ਬਣਾ ਬਣਾ।
ਤੌਰ ਤੇ ਚਲੋ।
ਮੈਂ ਤੁਹਾਨੂੰ ਦੱਸਦਾ ਵੀ ਉਸ ਹਿਸਾਬ ਨਾਲ ਲਾਓ ਮੁੱਲ।
ਚਲੋ ਬਈ, ਚਲੋ ਬਈ।
ਉਹ ਜਾਨ ਉਹ ਆਪ ਹਿਸਾਬ ਨਾਲ ਵੇਚੂਗਾ।
ਉਹਨਾਂ ਗੱਲ ਇਹ ਵੀ ਮੈਂ 17 ਸਾਲ ਜੇਲ੍ਹ ਕੱਟ ਕੇ ਆਇਆ ਕਿਸੇ ਨੇ ਗਲੀ।
ਅੱਛੇ
ਗਰਮ ਹੋ ਗਿਆ।
ਉਹ ਸਾਡੇ ਪਿੱਛੇ ਜੇਲ੍ਹ ਕੱਟਣ ਦੀ ਲੋੜ ਨਹੀਂ, ਦੇਈ ਨਾ ਦੇਈ।
ਮਰਵਾਨ ਦੇ ਬਾਪੂ।
ਕੱਟੀ ਹੈ ਨਾ।
ਤੇ ਅਸੀਂ ਇੱਕ ਸਾਲ ਹੀ ਕੱਟੀ, ਇੱਕ ਸਾਲ ਹੀ ਸਾਨੂੰ ਐ ਲੱਗਿਆ 17 ਸਾਲਾਂ ਵਰਗਾ।
ਵੋਟਾਂ 'ਚ ਖੜਾ, ਇਹਦਾ ਵੋਟਾਂ 'ਚ ਖੜਾ ਵਾਲਾ ਕੰਮ ਹੋਣਾ।
ਹੋਰ ਜਦੋਂ ਜਵਾਕਾਂ ਨੂੰ ਅੱਡ ਹੋ ਗਏ ਭੈਣ ਚੋਦ ਦਾ ਐਂ ਲੱਗਿਆ 17 ਸਾਲ ਹੋ ਗਏ ਕਤਲ ਦੇ ਪਰਚੇ 'ਚ।
ਇਹ ਕੰਮ ਨਹੀਂ ਕਰਦੇ।